ਸੋ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਹੁਣ ਲਗਾਤਾਰ ਸ਼ਰਧਾਲੂਆਂ ਦੀ ਭੀੜ ਹੈ ਜਿਹੜੀ ਇਕੱਠੀ ਹੁੰਦੀ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਜਾ ਰਹੇ ਨੇ, ਦਰਸ਼ਨ ਕਰ ਰਹੇ ਨੇ। ਗੱਲ ਕਰਾਂਗੇ ਐਤਵਾਰ ਸੋਮਵਾਰ ਦੀ ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਪਹੁੰਚੇ। ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਸ਼ਰਧਾਲੂਆਂ ਦੀ ਉੱਥੇ ਪਹੁੰਚੀ ਹੈ। ਸੋ ਮੁੜ ਕਹਿ ਸਕਦੇ ਆ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਹਾਲਾਤ ਬਣੇ ਹੋਏ ਸਨ ਤੇ ਹੁਣ ਮੁੜ ਤੋਂ ਜਿਹੜੀ ਜ਼ਿੰਦਗੀ ਆ ਲੀਹਾਂ ਤੇ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਅੰਕੜਿਆਂ ਦੀ ਜੇਕਰ ਗੱਲ ਕਰੀਏ ਤਾਂ ਸੋਮਵਾਰ ਨੂੰ 7700 ਸ਼ਰਧਾਲੂਆਂ ਨੇ ਕਟੜਾ ਵਿਖੇ ਰਜਿਸਟ੍ਰੇਸ਼ਨ ਕਰਵਾਈ ਅਤੇ ਭਵਨ ਵੱਲ ਰਵਾਨਾ ਹੋਏ। ਐਤਵਾਰ ਨੂੰ 11,695 ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਸਨ। ਸੋ ਦੱਸ ਦਈਏ ਕਿ ਹੁਣ ਸ਼ਰਧਾਲੂਆਂ ਦੀ ਗਿਣਤੀ ਹੌਲੀ-ਹੌਲੀ ਵਧਣੀ ਸ਼ੁਰੂ ਹੋ ਗਈ ਹੈ। ਸਥਿਤੀ ਤੇਜ਼ੀ ਨਾਲ ਸੁਧਰਦੀ ਜਾਪਦੀ ਹੈ। ਵਪਾਰਕ ਭਾਈਚਾਰੇ ਨੂੰ ਵੀ ਹੁਣ ਉਮੀਦ ਜਾਗੀ ਹੈ ਕਿ ਸਿਸਟਮ ਹੈ ਜਿਹੜਾ ਹੁਣ ਮੁੜ ਪਟੜੀ ਤੇ ਪਹੁੰਚ ਰਿਹਾ। ਸੋ ਇਸ ਵੇਲੇ ਮਾਂ ਵੈਸ਼ਨੋ ਦੇਵੀ ਭਵਨ ਮਾਰਗ ਅਤੇ ਬੇਸ ਕੈਂਪ ਆ ਜਿਹੜਾ ਕਟੜਾ ਦੇ ਵਿੱਚ ਜ਼ਿਆਦਾਤਰ ਨਿੱਜੀ ਵਪਾਰਕ ਅਦਾਰੇ ਅਜੇ ਵੀ ਬੰਦ ਨੇ। ਘੋੜੇ ਖਿੱਚਣ ਵਾਲੇ ਤੇ ਪਾਲਕੀ ਚੁੱਕਣ ਵਾਲੇ ਇਸ ਪਲ ਦੀ ਉਡੀਕ ਕਰ ਰਹੇ ਨੇ। ਸੋ ਸਥਾਪਨਾਵਾਂ ਦੇ ਮਾਲਕ ਘੋੜੇ, ਕੁੱਲੀ ਅਤੇ ਪਾਲਕੀ ਢੋਣ ਵਾਲੇ ਮਾਤਾ ਵੈਸ਼ਨੋ ਦੇਵੀ ਯਾਤਰਾ ਦੇ ਵਿੱਚ ਵਾਧੇ ਦੀ ਉਡੀਕ ਕਰ ਰਹੇ ਨੇ। ਸੋਮਵਾਰ ਨੂੰ ਵੀ ਸ਼ਰਧਾਲੂਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲੀਆਂ। ਸ਼ਰਧਾਲੂ ਸ਼ਰਾਈਨ ਬੋਰਡ ਵੱਲੋਂ ਦਿੱਤੀਆਂ ਜਾਂਦੀਆਂ ਮੁਫਤ ਸਹੂਲਤਾਵਾਂ ਦਾ ਵੀ ਲਗਾਤਾਰ ਹੈ ਜਿਹੜਾ ਲਾਭ ਉਠਾ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਹੁਣ ਸ਼ਰਧਾਲੂਆਂ ਦੀ ਭੀੜ ਉਮੜਨੀ ਹੈ ਜਿਹੜੀ ਦਰਸ਼ਨਾਂ ਦੇ ਲਈ ਸ਼ੁਰੂ ਹੋ ਚੁੱਕੀ ਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਗਰਮੀਆਂ ਦੀਆਂ ਛੁੱਟੀਆਂ ਪੈਣ ਵਾਲੀਆਂ ਨੇ, ਸੋ ਇਸ ਦੀ ਤਾਦਾਦ ਹੋਰ ਵੀ ਵਧਣ ਦੀ ਹੈ ਜਿਹੜੀ ਉਮੀਦ ਜਤਾਈ ਜਾ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ। ਸੋ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਹੁਣ ਲਗਾਤਾਰ ਸ਼ਰਧਾਲੂਆਂ ਦੀ ਭੀੜ ਹੈ ਜਿਹੜੀ ਇਕੱਠੀ ਹੁੰਦੀ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਜਾ ਰਹੇ ਨੇ, ਦਰਸ਼ਨ ਕਰ ਰਹੇ ਨੇ। ਗੱਲ ਕਰਾਂਗੇ ਐਤਵਾਰ ਸੋਮਵਾਰ ਦੀ ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਪਹੁੰਚੇ। ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਸ਼ਰਧਾਲੂਆਂ ਦੀ ਉੱਥੇ ਪਹੁੰਚੀ ਹੈ। ਸੋ ਮੁੜ ਕਹਿ ਸਕਦੇ ਆ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੋ ਹਾਲਾਤ ਬਣੇ ਹੋਏ ਸਨ ਤੇ ਹੁਣ ਮੁੜ ਤੋਂ ਜਿਹੜੀ ਜ਼ਿੰਦਗੀ ਆ ਲੀਹਾਂ ਤੇ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਅੰਕੜਿਆਂ ਦੀ ਜੇਕਰ ਗੱਲ ਕਰੀਏ ਤਾਂ ਸੋਮਵਾਰ ਨੂੰ 7700 ਸ਼ਰਧਾਲੂਆਂ ਨੇ ਕਟੜਾ ਵਿਖੇ ਰਜਿਸਟ੍ਰੇਸ਼ਨ ਕਰਵਾਈ ਅਤੇ ਭਵਨ ਵੱਲ ਰਵਾਨਾ ਹੋਏ। ਐਤਵਾਰ ਨੂੰ 11,695 ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਮਾਤਾ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਸਨ। ਸੋ ਦੱਸ ਦਈਏ ਕਿ ਹੁਣ ਸ਼ਰਧਾਲੂਆਂ ਦੀ ਗਿਣਤੀ ਹੌਲੀ-ਹੌਲੀ ਵਧਣੀ ਸ਼ੁਰੂ ਹੋ ਗਈ ਹੈ। ਸਥਿਤੀ ਤੇਜ਼ੀ ਨਾਲ ਸੁਧਰਦੀ ਜਾਪਦੀ ਹੈ। ਵਪਾਰਕ ਭਾਈਚਾਰੇ ਨੂੰ ਵੀ ਹੁਣ ਉਮੀਦ ਜਾਗੀ ਹੈ ਕਿ ਸਿਸਟਮ ਹੈ ਜਿਹੜਾ ਹੁਣ ਮੁੜ ਪਟੜੀ ਤੇ ਪਹੁੰਚ ਰਿਹਾ। ਸੋ ਇਸ ਵੇਲੇ ਮਾਂ ਵੈਸ਼ਨੋ ਦੇਵੀ ਭਵਨ ਮਾਰਗ ਅਤੇ ਬੇਸ ਕੈਂਪ ਆ ਜਿਹੜਾ ਕਟੜਾ ਦੇ ਵਿੱਚ ਜ਼ਿਆਦਾਤਰ ਨਿੱਜੀ ਵਪਾਰਕ ਅਦਾਰੇ ਅਜੇ ਵੀ ਬੰਦ ਨੇ। ਘੋੜੇ ਖਿੱਚਣ ਵਾਲੇ ਤੇ ਪਾਲਕੀ ਚੁੱਕਣ ਵਾਲੇ ਇਸ ਪਲ ਦੀ ਉਡੀਕ ਕਰ ਰਹੇ ਨੇ। ਸੋ ਸਥਾਪਨਾਵਾਂ ਦੇ ਮਾਲਕ ਘੋੜੇ, ਕੁੱਲੀ ਅਤੇ ਪਾਲਕੀ ਢੋਣ ਵਾਲੇ ਮਾਤਾ ਵੈਸ਼ਨੋ ਦੇਵੀ ਯਾਤਰਾ ਦੇ ਵਿੱਚ ਵਾਧੇ ਦੀ ਉਡੀਕ ਕਰ ਰਹੇ ਨੇ। ਸੋਮਵਾਰ ਨੂੰ ਵੀ ਸ਼ਰਧਾਲੂਆਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲੀਆਂ। ਸ਼ਰਧਾਲੂ ਸ਼ਰਾਈਨ ਬੋਰਡ ਵੱਲੋਂ ਦਿੱਤੀਆਂ ਜਾਂਦੀਆਂ ਮੁਫਤ ਸਹੂਲਤਾਵਾਂ ਦਾ ਵੀ ਲਗਾਤਾਰ ਹੈ ਜਿਹੜਾ ਲਾਭ ਉਠਾ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਹੁਣ ਸ਼ਰਧਾਲੂਆਂ ਦੀ ਭੀੜ ਉਮੜਨੀ ਹੈ ਜਿਹੜੀ ਦਰਸ਼ਨਾਂ ਦੇ ਲਈ ਸ਼ੁਰੂ ਹੋ ਚੁੱਕੀ ਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਗਰਮੀਆਂ ਦੀਆਂ ਛੁੱਟੀਆਂ ਪੈਣ ਵਾਲੀਆਂ ਨੇ, ਸੋ ਇਸ ਦੀ ਤਾਦਾਦ ਹੋਰ ਵੀ ਵਧਣ ਦੀ ਹੈ ਜਿਹੜੀ ਉਮੀਦ ਜਤਾਈ ਜਾ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।